ਪਰਮ ਸਤਿਕਾਰਯੋਗ ਪੰਜਾਬ ਵਾਸੀਓ, ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਪੰਜਾਬ ਹੜ੍ਹਾਂ ਦੀ ਮਾਰ ਦੇ ਨਾਲ ਜੂਝ ਰਿਹਾ। ਪੰਜਾਬ ਦੀ ਸਾਡੀ ਜਿੰਨੀ ਬਾਰਡਰ ਬੈਲਟ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਫਲੱਡ ਹੈ, ਇਹਨੇ ਬੜਾ ਵੱਡਾ ਨੁਕਸਾਨ ਕੀਤਾ, ਹੜ੍ਹਾਂ ਨੇ ਬਹੁਤ ਵੱਡੀ ਮਾਰ ਕੀਤੀ ਹੈ। ਉਸੇ ਦੇ ਚੱਲਦੇ ਹੋਏ ਹਰ ਬੰਦਾ, ਹਰ ਬਸ਼ਰ ਪੰਜਾਬ ਦਾ ਇਹ ਦਿਲੋਂ ਚਾਹੁੰਦਾ ਕਿ ਇਹ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ ਇਲਾਕਾ ਹੈ, ਆਪਾਂ ਉਹਨਾਂ ਇਲਾਕਿਆਂ ਦੇ ਵਿੱਚ ਮਦਦ ਕਰ ਸਕੀਏ। ਮੈਂ ਖੰਨੇ ਤੋਂ ਵਿਧਾਇਕ ਹਾਂ। ਇਹ ਸੇਵਾ ਦਾ ਮੌਕਾ ਖੰਨੇ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦਿੱਤਾ ਹੈ ਸੇਵਾ ਕਰਨ ਦਾ ਮੌਕਾ। ਔਰ ਖੰਨੇ ਦੇ ਵਿੱਚ ਸਾਡੇ ਜਿਹੜੀ ਕੈਟਲ ਫੀਡ ਦੀ ਕਾਫੀ ਵੱਡੀ ਇੰਡਸਟਰੀ ਹੈ। ਮੈਂ ਸਾਰੇ ਇੰਡਸਟਰੀਲਿਸਟਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਯੋਗਦਾਨ ਪਾਓ, ਆਓ ਇਕੱਠੇ ਹੋ ਕੇ ਯੋਗਦਾਨ ਪਾਈਏ ਤੇ ਆਪਾਂ ਇਹ ਜਿਹੜੀ ਸਮੱਗਰੀ ਹੈ, ਰਾਹਤ ਸਮੱਗਰੀ ਹੈ, ਇਹ ਸਮੱਗਰੀ ਹੈ ਜਿਹੜੀ ਆਪਾਂ ਉਸ ਹੜ੍ਹ ਪੀੜਤ ਇਲਾਕਿਆਂ ਤੱਕ ਪਹੁੰਚਾਈਏ। ਸੋ ਸਾਰਿਆਂ ਨੇ ਯੋਗਦਾਨ ਪਾਇਆ, ਅਸੀਂ ਵੀ ਸਾਰਿਆਂ ਨੇ ਇਕੱਠੇ ਰਲ ਮਿਲ ਹੋ ਕੇ ਯੋਗਦਾਨ ਪਾਇਆ। ਯੋਗਦਾਨ ਪਾ ਕੇ ਇੱਕ ਟਰੱਕ ਪੂਰਾ ਫੀਡ ਦਾ, ਜਿਹੜਾ ਕਿ ਪਸ਼ੂ ਆਹਾਰ ਦਾ ਭਰਿਆ ਹੋਇਆ ਟਰੱਕ ਹੈ, ਜਿਹੜਾ ਅਸੀਂ ਸਵੇਰੇ ਇਹ ਫਾਜ਼ਿਲਕਾ ਦੇ ਇਲਾਕੇ 'ਚ ਭੇਜ ਰਹੇ ਹਾਂ। ਔਰ ਜਿੱਥੇ ਜਿੱਥੇ ਵੀ ਹੋਰ ਜ਼ਰੂਰਤ ਹੋਊਗੀ, ਅਸੀਂ ਇਹ ਇਸੇ ਤਰੀਕੇ ਨਾਲ ਨਿਰੰਤਰ ਭੇਜਾਂਗੇ। ਇਹ ਜਿਹੜੀ ਆਪਦਾ ਹੈ, ਕੁਦਰਤੀ ਆਪਦਾ ਹੈ, ਇਹਦਾ ਇਹਦਾ ਕੁਝ ਪਤਾ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਨਾਲ ਇਹਨੇ ਨੁਕਸਾਨ ਕਰਨਾ, ਪਰ ਆਪਾਂ ਤਾਂ ਰਲ ਮਿਲ ਕੇ ਉਪਰਾਲੇ ਹੀ ਕਰ ਸਕਦੇ ਹਾਂ। ਸੋ ਉਸ ਉਪਰਾਲੇ ਦੇ ਵਿੱਚ ਇੱਕ ਆਪਾਂ ਸਮਝ ਲਓ ਵੀ ਇੱਕ ਤਿਲ ਫੁੱਲ ਨੇ ਜਿਹੜੇ ਪਾ ਰਹੇ ਆ। ਮੇਰੀ ਮਾਧਿਅਮ ਦੇ ਰਾਹੀਂ, ਮੀਡੀਆ ਦੇ ਮਾਧਿਅਮ ਦੇ ਰਾਹੀਂ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਰਲ ਮਿਲ ਕੇ ਜਿੰਨੇ ਤਿਲ ਫੁੱਲ ਹੈ ਆਪਾਂ ਸਾਰੇ ਜਣੇ ਇਕੱਠੇ ਕਰਕੇ ਪਾਈਏ ਔਰ ਆਪਾਂ ਉਹਨਾਂ ਇਲਾਕਿਆਂ ਦੇ ਵਿੱਚ ਵੱਧ ਤੋਂ ਵੱਧ ਮਦਦ ਕਰੀਏ। ਪਸ਼ੂਆਂ ਦਾ ਜਿਹੜਾ ਨੁਕਸਾਨ ਹੋਇਆ, ਅੱਜ ਪਸ਼ੂ ਵੀ ਭੁੱਖੇ ਨੇ। ਸਰਕਾਰ ਆਪਣੇ ਪੱਧਰ ਤੇ ਦਿਨ ਰਾਤ ਕੰਮ ਕਰਨ ਲੱਗੀ ਹੋਈ ਹੈ, ਸਰਕਾਰ ਦੇ ਅਧਿਕਾਰੀ ਦਿਨ ਰਾਤ ਕੰਮ ਕਰਨ ਲੱਗੇ ਹੋਏ, ਸਾਰੇ ਐਮਐਲਏ, ਮਿਨਿਸਟਰ, ਈਵਨ then ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਪਰਸਨਲੀ ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਵਿਜ਼ਿਟ ਕਰਕੇ ਆਏ ਹੈ। ਪਰ ਫੇਰ ਵੀ ਜਦੋਂ ਤੱਕ ਪੂਰੀ ਦੀ ਪੂਰੀ ਇਹ ਪੰਜਾਬ ਦੇ ਵਿੱਚ ਕੋਈ ਜਿਹੜੀ ਆਪਦਾ ਹੈ, ਇਹਨੂੰ ਨਜਿੱਠਣ ਲਈ ਕੱਲੇ ਕੱਲੇ ਇਨਸਾਨ ਦੀ ਅੱਜ ਮਦਦ ਦੀ ਜ਼ਰੂਰਤ ਆ। ਆਓ ਇਕੱਠੇ ਹੋ ਕੇ, ਹੱਥ ਜੋੜ ਕੇ ਬੇਨਤੀ ਹੈ, ਇਕੱਠੇ ਹੋ ਕੇ ਆਪਾਂ ਉਪਰਾਲਾ ਕਰੀਏ ਤੇ ਪੰਜਾਬ ਨੂੰ ਇਸ ਮਾਰ ਤੋਂ ਆਪਾਂ ਜਾਣੀ ਕਿ ਉਭਾਰੀਏ, ਇਹਨੂੰ ਬਾਹਰ ਕੱਢੀਏ। ਧੰਨਵਾਦ ਜੀ।